ਪਹਿਲਾ ਕੀ ਨਾਮ ਹੈ ਬਈ ਨਾਮ ਮੇਰਾ ਗਗਨਦੀਪ ਸਿੰਘ ਹਾਂਜੀ ਕੀ ਮਸਲਾ ਹੈ ਮਸਲਾ ਇਹ ਸਾਡੀ ਮੀਟਿੰਗਾਂ ਹੋ ਜਾਂਦੀ ਨੇ ਇਹਨਾਂ ਨਾਲ ਜੀ ਟਰਾਂਸਪੋਰਟ ਮੰਤਰੀ ਨਾਲ ਵੀ ਬਹੁਤ ਵਾਰੀ ਮੀਟਿੰਗ ਹੋਈ ਹੈ ਇਹ ਮੀਟਿੰਗਾਂ ਜੋ ਵਾਅਦੇ ਕਰਦੇ ਨੇ ਉਹ ਵਾਅਦੇ ਪੂਰੇ ਨਹੀਂ ਉੱਤਰਦੇ ਇਹ ਤਾਂ ਸਾਨੂੰ ਦੁਬਾਰੇ ਹੜਤਾਲ ਕਰਨੀ ਪੈ ਰਹੀ ਹੈ ਜੋ ਪਹਿਲਾਂ ਮੰਗਾ ਇਹਨਾਂ ਨੇ ਮੰਨੀਆਂ ਸੀ ਉਹਨਾਂ ਤੇ ਇਹਨਾਂ ਨੇ ਲਾਗੂ ਨਹੀਂ ਕੀਤੀਆਂ ਉਹ ਹੁਣ ਕੀ ਮੰਗੇ ਹੁਣ ਇਹ ਮੰਗੇ ਵੀ ਠੇਕੇਦਾਰੀ ਸਿਸਟਮ ਬੰਦ ਕੀਤਾ ਜਾ ਬਈ ਕੱਚੇ ਮੁਲਾਜ਼ਮ ਨੇ ਉਹ ਪੱਕੇ ਕੀਤੇ ਜਾਣ ਜੋ ਸਾਡੇ ਮਾਰੂ ਕੰਡੀਸ਼ਨਰ ਲਾ ਕੇ ਸਾਡੇ ਕੱਚੇ ਕੰਮ ਹੈ 10 15 ਸਾਲ ਲਾ ਕੇ ਜਾ ਰਹੇ ਨੇ ਉਹਨਾਂ ਨੂੰ ਡਿਊਟੀ ਤੋਂ ਕੱਢ ਦਿੱਤਾ ਜਾਂਦਾ ਜਦੋਂ ਕਿਸੇ ਦੀ ਚੌਥੀ ਰਿਪੋਰਟ ਹੋ ਜੇ ਇਹ ਕਿੰਨੇ ਚਿਰ ਤੋਂ ਮੰਗ ਕਰ ਰਹੇ ਹੋ ਇਹ ਅਸੀਂ ਕਾਫੀ ਟਾਈਮ ਤੋਂ ਮੰਗ ਕਰ ਰਹੇ ਹਾਂ ਜਦੋਂ ਦੀ ਇਹਨਾਂ ਦੀ ਸਰਕਾਰ ਸਤਾ ਚਾਈ ਹੈ ਉਦੋਂ ਦੇ ਲਾਰੀ ਲਾ ਰਹੇ ਨੇ ਹਾਂ ਜਸਵਿੰਦਰ ਭਾਈ ਕੀ ਮਾਮਲਾ ਹੈ ਇਹ ਗੁਰੂ ਦੇਖੋ ਜੀ ਮੈਂ ਜਸਵਿੰਦਰ ਸਿੰਘ ਸੈਕਟਰੀ ਪੰਜਾਬ ਰੋਡ ਵਿੱਚ ਪਣਵਸ ਪੀਆਰਟੀ ਦੀਪੂਪੁਰ ਲਾਡਾ ਇਹ ਜੋ ਸਾਡਾ ਅੱਜ 9 ਤਰੀਕ ਦਾ ਜੋ ਪ੍ਰੋਗਰਾਮ ਹੈ ਨੋਟ ਕਰੋ ਆਲ ਦਾ ਸਰਕਾਰੀ ਬੱਸਾਂ ਦੀ ਜੋ ਤਿੰਨ ਦਿਨਾਂ ਦੀ ਹੜਤਾਲ ਹੈ ਇਹ ਜਿਹੜਾ ਮੁੱਖ ਕਾਰਨ ਹੈ ਸਾਡੀਆਂ ਕੱਚੇ ਮੁਲਾਜ਼ਮਾਂ ਨੇ ਜਿਹੜੇ ਮੰਗਾਂ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਲਟਕਦੇ ਆ ਜਾਈਆਂ ਨੇ ਤੇ ਇਸ ਵਿਭਾਗ ਦੇ ਵਿੱਚ ਅਸੀਂ ਕੱਚੇ ਮੁਲਾਜ਼ਮ ਅਗਭਗ 10 10 15 15 ਸਾਲਾਂ ਤੋਂ ਕੱਚੀਆਂ ਅਸੀਂ ਆਪਣੀਆਂ ਨੌਕਰੀਆਂ ਬਿਲਕੁਲ ਘਟਨ ਖਾਤੇ ਉੱਪਰ ਕਰ ਰਹੇ ਹਾਂ ਸਾਡੀਆਂ ਜੋ ਮੰਗਾਂ ਸੀਗੀਆਂ ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ ਆਊਟਸੋਰਸ ਦੀ ਜਿਹੜੀ ਭਰਤੀ ਹੈ ਉਹ ਬੰਦ ਕਰੋ ਜਿਹੜਾ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਦੇ ਬੱਸਾਂ ਚੱਲਦੀਆਂ ਨੇ ਜੋ ਕਿ ਕਿਸੇ ਪ੍ਰਾਈਵੇਟ ਲੋਕਾਂ ਦੀ ਬਸਾਂ ਹੁੰਦੀਆਂ ਨੇ ਤੋਂ ਇਹਨਾਂ ਨੂੰ ਬੰਦ ਕਰਕੇ ਸਰਕਾਰੀ ਬਸਾਂ ਜਿਹੜੀ ਗਿਣਤੀ ਆ ਵੀ ਉਹ 10000 ਕਰੋ ਤੇ ਨਾਲ ਇੱਕ ਸਾਡੀ ਮੰਗ ਸੀਗੀ ਵੀ ਜਿਹੜੀ ਸਾਡੀਆਂ ਕੰਡੀਸ਼ਨਾਂ ਨੇ ਵੀ ਉਹਨਾਂ ਦੇ ਵਿੱਚ ਸੋਧ ਕਰਕੇ ਵੀ ਸਾਡੇ ਦੇ ਜੋ ਨਵੇਂ ਸਰਵਿਸ ਰੂਲ ਐ ਸਾਨੂੰ ਉਹਨਾਂ ਦੇ ਤਹਿਤ ਸਾਨੂੰ ਪੱਕਾ ਕੀਤਾ ਜਾਵੇ ਪਰ ਪੰਜਾਬ ਸਰਕਾਰ ਦੇ ਨਾਲ ਸਾਡੀਆਂ ਲਗਭਗ ਮੀਟਿੰਗਾਂ ਵੀ ਹੋਈਆਂ ਟ੍ਰਾਂਸਪੋਰਟ ਮੰਤਰੀ ਨਾਲ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਨਾਲ ਸਾਡੀ ਪਿਛਲੀ 1 ਜੁਲਾਈ ਨੂੰ 1 ਜੁਲਾਈ 2024 ਨੂੰ ਮੀਟਿੰਗ ਹੋਈ ਸੀ ਜਲੰਧਰ ਤਾਂ ਉਹਨਾਂ ਨੇ ਕਿਹਾ ਸੀ ਵੀ ਤੁਹਾਡੇ ਦੇ 1 ਮਹੀਨੇ ਦੇ ਵਿੱਚ ਵਿੱਚ ਅਸੀਂ ਕੋਈ ਪਾਲਿਸੀ ਬਣਾ ਕੇ ਵੀ ਤੁਹਾਨੂੰ ਅਸੀਂ ਰੈਗੂਲਰ ਕਰਨਗੇ ਪਰ ਲਗਭਗ 1 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਨਾ ਤਾਂ ਅੱਜ ਤੱਕ ਸਾਡੇ ਦੋ ਕੀ ਪਾਲਿਸੀ ਲਾਗੂ ਹੋਈ ਆ ਤੇ ਨਾ ਹੀ ਜਿਹੜੇ ਸਾਡੀਆਂ ਮੰਗਾਂ ਨੇ ਗਿਆ ਉਹ ਪੂਰੀਆਂ ਹੋ ਜਾਂਦੀਆਂ ਜਿਸ ਕਾਰਨ ਅੱਜ ਸਾਨੂੰ ਅਸੀਂ ਬਾਰ ਬਾਰ ਗੇਟ ਰੈਲੀਆਂ ਕਰਦੇ ਰਹੇ ਹਾਂ ਧਰਨੇ ਵੀ ਕਰਦੇ ਰਹਾਂਗੇ ਪਰ ਸਰਕਾਰਾਂ ਸਾਨੂੰ ਲਾਰੇ ਦੇ ਵਿੱਚ ਰੱਖ ਰਹੀਆਂ ਸੀ ਜਿਸ ਦੇ ਕਾਰਨ ਅੱਜ ਸਾਨੂੰ ਮਜਬੂਰ ਨਾ 9 10 11 ਤਰੀਕ ਨੂੰ ਜਿਹੜਾ ਸਰਕਾਰੀ ਬੱਸਾਂ ਦਾ ਚਲ ਚੱਕਾ ਜਾਮਾ ਉਹ ਕਰਨਾ ਪਿਆਗਾ ਜਿਸ ਜਿੰਨਾ ਟਾਈਮ ਜਿਹੜੀ ਸਾਡੀਆਂ ਮੰਗਾਂ ਨੇ ਗੀਆਂ ਉਹ ਪੰਜਾਬ ਸਰਕਾਰ ਹੱਲ ਨਹੀਂ ਕਰਦੀ ਤਾਂ ਉਹਨਾਂ ਟਾਈਮ ਅਸੀਂ ਇਹ ਜਿਹੜੇ ਪ੍ਰਦਰਸ਼ਨ ਨੇ ਰੋਜ਼ ਧਰਨੇ ਆਗੇ ਤੇ ਜਾਂ ਹੜਤਾਲਾਂ ਨੇ ਇਹ ਪ੍ਰੋਗਰਾਮ ਅਸੀਂ ਕਰਦੇ ਰਹਾਂਗੇ